ਤਰ੍ਹਾਂ ਕੀ ਅਸੈਸਮੈਂਟ ਕੀ ਲੱਗ ਰਹੀ ਹੈ?
ਸਾਈਡ ਤੇ ਕਰ ਲਓ।
ਇਦੋਂ ਬੜੀ ਪਹਿਲਾਂ ਦੁੱਖ ਦੀ ਘੜੀ ਨਹੀਂ ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਨੂੰ, ਸ਼ਿਵਰਾਜ ਚੌਹਾਨ ਸਾਹਿਬ ਜਿਹੜੇ ਚੀਫ ਮਿਨਿਸਟਰ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ, ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਏ। ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ, ਉਹ ਅਲੱਗ, ਅਸੀਂ ਇਕੱਠੇ ਹੀ ਸਵੇਰੇ ਦਿੱਲੀਓਂ ਪੰਜਾਬ ਨੂੰ ਆਏ ਆ। ਉਹਦੇ ਵਿੱਚ ਜਿਹੜੀਆਂ ਦੋ ਗ੍ਰਹਿ ਮੰਤਰੀ ਤੇ ਕੇਂਦਰ ਨੇ ਟੀਮਾਂ ਬਣਾਈਆਂ, ਉਹ ਅੱਜ 33 ਪਿੰਡ ਵਿਜ਼ਿਟ ਕਰਨਗੇ ਇੱਧਰਲੇ ਆਹ ਏਰੀਏ ਦੇ, ਤੇ ਦੂਜੀ ਟੀਮ ਲੱਗੂਗੀ ਫਿਰੋਜ਼ਪੁਰ ਵੱਲੋਂ। ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ। ਉਸ ਤੋਂ ਬਾਅਦ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ, ਚੰਡੀਗੜ੍ਹ 'ਚ ਬਹਿ ਕੇ ਪਰਸੋਂ ਇਹ ਸਟੇਟ ਦੇ ਨਾਲ, ਸਟੇਟ ਦੇ ਐਗਰੀਕਲਚਰ ਮਿਨਿਸਟਰ, ਕਿਉਂਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ। ਕੋਈ ਇਹ 'ਚ ਪਾਰਟੀਬਾਜ਼ੀ ਨਹੀਂ, ਅਸੀਂ ਉਹ ਗੱਲਾਂ 'ਚ ਨਹੀਂ ਪੈਣਾ ਵੀ ਕੇਂਦਰ ਕੀ, ਸਟੇਟ ਕੀ। ਇਸ ਵੇਲੇ ਪੰਜਾਬ ਨਾਲ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਗੀ। ਇਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ, ਤਾਂ ਸੁੱਤੇ ਆ ਦੇਸ਼ ਦੇ, ਤੇ ਉਹਨਾਂ ਲਈ ਕੀ ਸਹੀ ਨੁਕਸਾਨ, ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ, ਤੇ ਹੁਣ ਰਿਪੋਰਟ ਬਹਿ ਕੇ ਦੇਣਗੇ ਵੀ ਭਾਈ ਆਹ ਫਸਲ ਨਹੀਂ, ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ, ਘਰਾਂ ਦੇ ਘਰ ਤਬਾਹ ਹੋ ਗਏ, ਟੁੱਟ ਗਏ, ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ, ਮਰ ਗਏ, ਕੋਈ ਹਾਲਾਤ ਨਹੀਂ ਗੇ। ਮਤਲਬ ਸਾਰੀਆਂ ਗੱਲਾਂ, ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਹੋਈ, ਖਾਣ ਪੀਣ ਦੀ ਕੋਈ ਕਮੀ ਨਹੀਂ। ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਰਹਿੰਦਾ ਹੈ, ਚਾਹੇ ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਹਰ ਪਹੁੰਚ ਗਿਆ, ਹਰ ਸੰਤ ਮਹਾਂਪੁਰਸ਼। ਹੁਣ ਅਗਲੀ ਗੱਲ ਆ ਇਹਨਾਂ ਦੇ ਘਰਾਂ ਦਾ ਮੁਆਵਜ਼ਾ, ਉਹ ਕੋਈ ਨਹੀਂ ਦੇ ਸਕਦਾ, ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ। ਉਹਨਾਂ ਦਾ ਡੰਗਰਾਂ ਦਾ ਮੁਆਵਜ਼ਾ, ਜਿਹੜਾ ਫਸਲਾਂ ਦਾ ਮੁਆਵਜ਼ਾ, ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ। 11,000 ਕਰੋੜ ਰੁਪਈਆ, ਮੈਂ ਪਹਿਲਾਂ ਹੀ ਕਹਿ ਰਿਹਾ, 11,000 ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ। 11,000 ਕਰੋੜ ਰੁਪਈਆ, ਉਹਨੂੰ ਵੰਡੋ ਤਾਂ ਸਹੀ, ਸ਼ੁਰੂ ਤਾਂ ਕਰੋ। ਪਰ ਫਿਰ ਮੈਂ ਕਹਿਣਾ ਅੱਗੇ।